ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਇਹ ਸਮਝਣ ਦਾ ਯਤਨ ਕਰਨ ਕਿ ਅਹੁਦੇਦਾਰੀ ਵੱਡੀ ਹੁੰਦੀ ਹੈ ਜਾਂ ਸੇਵਾਦਾਰੀ ਦੀ ਮਹਾਨਤਾ ਹੈ। ਸੰਤ ਮਹਾਂਪੁਰਸ਼ ਸੇਵਾਦਾਰੀ ਦੀ ਮਹਾਨਤਾ ਨੂੰ ਮਹਾਨ ਦੱਸਦੇ ਹਨ। ਜਿਸ ਵਿਅਕਤੀ ਦੇ ਵਿੱਚ ਸੇਵਾਦਾਰੀ ਦੀ ਭਾਵਨਾ ਹੈ, ਉਸ ਦਾ ਸਤਿਕਾਰ ਬਹੁਤ ਵੱਧ ਜਾਂਦਾ ਹੈ। ਉਹ ਇੱਥੇ ਉੱਥੇ ਦੋਨਾਂ ਜਹਾਨਾਂ ਦੇ ਵਿੱਚ ਆਪਣਾ ਨਾਮ ਲਿਖ ਲੈਂਦਾ ਹੈ, ਉਹ ਪਰਮਾਤਮਾ ਦੇ ਦਰ 'ਤੇ ਕਬੂਲ ਹੁੰਦਾ ਹੈ। ਇਸ ਲਈ ਅਹੁਦੇਦਾਰੀਆਂ ਤੋਂ ਪਹਿਲਾਂ ਸੇਵਾਦਾਰੀ ਦੇ ਵਿੱਚ ਸੇਵਾ ਨਿਭਾਉਣੀ ਚਾਹੀਦੀ ਹੈ। ਅਹੁਦੇਦਾਰੀ ਵੀ ਇੱਕ ਸੇਵਾ ਹੀ ਹੈ, ਜਿਸ ਨੂੰ ਅਸੀਂ ਪਰਪੱਕ ਹੋਣ 'ਤੇ ਨਿਭਾਉਂਦੇ ਹਾਂ। ਉਸ ਤੋਂ ਪਹਿਲਾਂ ਸਾਨੂੰ ਸੀਨੀਅਰ ਅਹੁਦੇਦਾਰਾਂ ਦੇ ਦੇਖ ਰੇਖ ਦੇ ਵਿੱਚ ਸੇਵਾਦਾਰੀ ਨਿਭਾਉਣੀ ਚਾਹੀਦੀ ਹੈ। ਨੌਜਵਾਨ ਵੀਰਾਂ ਨੂੰ ਇਹ ਬਹੁਤ ਬਹੁਤ ਬੇਨਤੀ ਹੈ ਕਿ ਸੀਨੀਅਰ ਅਹੁਦੇਦਾਰਾਂ ਦੀ ਦੇਖ ਰੇਖ ਦੇ ਵਿੱਚ ਬਹੁਤ ਪਿਆਰ ਦੇ ਨਾਲ ਸੇਵਾ ਕਰਨ, ਤਾਂ ਕਿ ਉਹ ਅਹੁਦੇਦਾਰੀ ਸੰਭਾਲਣ ਲਈ ਯੋਗ ਹੋ ਸਕਣ। ਬਹੁਤ ਬਹੁਤ ਧੰਨਵਾਦ।